ਕਿਰਦਾਰ ਕਿਹੋ ਜਿਹਾ ਹੈ ਭਾਰਤ ਭੂਸ਼ਣ ਆਸ਼ੂ ਦਾ ਤੁਹਾਡੀ ਨਜ਼ਰ 'ਚ?
ਮੈਂ ਉਹਦੇ ਬਾਰੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਉਹ ਜਾਂ ਤਾਂ ਕੋਈ ਡੀਓ ਸਾਹਿਬ ਦੱਸ ਸਕਦੇ ਹੈਗੇ ਆ, ਜਾਂ ਕੋਈ ਪ੍ਰਿੰਸੀਪਲ ਸਾਹਿਬ ਦੱਸ ਸਕਦੇ ਹੈਗੇ ਨੇ, ਤੇ ਜਾਂ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਜਿਹੜੇ ਆਫਸਰਸ ਕੰਮ ਕਰ ਚੁੱਕੇ ਆ ਜਾਂ ਮਹੱਲੇ ਵਾਲੇ ਆ, ਉਹ ਗੱਲ ਕਰ ਦੱਸ ਸਕਦੇ ਹੈਗੇ।
ਹੂੰ ਹੂੰ
ਜੇ ਭਾਰਤ ਭੂਸ਼ਣ ਜੀ ਦੀ ਸਿਆਸਤ ਬਹੁਤ ਅੱਛੀ ਹੁੰਦੀ, ਜੇ ਮੈਂ ਭਾਰਤ ਭੂਸ਼ਣ ਤੋਂ ਇਲਾਵਾ ਗੱਲ ਕਰਦਾ, ਇੰਡੀਵਿਜੂਅਲ ਲੈਵਲ ਤੇ ਗੱਲ ਹੋਰ ਹੁੰਦੀ ਹੈ, ਪਾਰਟੀ ਲੈਵਲ ਤੇ ਗੱਲ ਹੋਰ ਹੁੰਦੀ ਹੈ।
ਹੂੰ
ਬੇਸਿਕਲੀ ਉਹਨਾਂ ਦਾ ਏਜੰਡਾ ਪਾਰਟੀ ਦਾ ਏਜੰਡਾ ਹੈ।
ਹੂੰ
ਇਹ ਪਾਰਟੀ ਜਿਹੜੀ ਐਰੋਗੈਂਟ ਬੰਦਿਆਂ ਦੀ ਹੈ। ਤੇ ਅੱਜ ਰਾਜਾ ਵੜਿੰਗ ਦੀ ਗੱਲ ਕਰ ਲਓ, ਜਿਹੜਾ ਕਹਿੰਦਾ ਪ੍ਰਤਾਪ ਸਿੰਘ ਬਾਜਵਾ ਨੂੰ ਕਹਿੰਦਾ, ਦੂਜੇ ਬਾਜਵਾ ਨੂੰ ਕਹਿੰਦਾ, ਉਹ ਕਹਿੰਦਾ ਬਹਿ ਜਾਓ ਹੁਣ ਤੁਸੀਂ ਬੁੜੇ ਹੋ ਗਏ ਹੋ, ਬਜ਼ੁਰਗ ਹੋ ਗਏ ਹੋ, ਕਹਿੰਦਾ ਹੁਣ ਸਿਆਸਤ ਤੁਹਾਡੇ ਵੱਸ ਦੀ ਨਹੀਂ ਹੈਗੀ।
ਹੂੰ ਹੂੰ ਹੂੰ
ਓਪਨ ਸਟੇਜ ਦੋ ਹਜ਼ਾਰ ਬੰਦੇ ਦੇ ਵਿੱਚ ਇੱਕ ਗੱਲ ਕਹਿਣੀ ਕਿੰਨੀ ਕੁ ਅਕਲਮੰਦੀ ਹੈ, ਤੁਹਾਡੇ ਪਿਤਾ ਦੇ ਉਮਰ ਦੇ ਆ।
ਹੂੰ
ਹਾਲਾਂਕਿ ਮੈਂ ਪਾਰਟੀ ਨਾਲ ਨਹੀਂ ਹੈਗਾ।
ਹੂੰ
ਰੰਧਾਵਾ ਸਾਹਿਬ ਚਿੱਠੀ ਲਿਖਦੇ ਹੈਗੇ ਨੇ, ਸੈਂਟਰ ਮਿਨਿਸਟਰੀ ਨੂੰ ਲਿਖਦੇ ਹੈਗੇ, ਚਿੱਠੀ ਲਿਖਦੇ ਆ ਕਿ ਬਾਦਲ ਸਾਹਿਬ ਦੀ ਇਲੈਕਸ਼ਨ ਰੱਦ ਹੋਣੀ ਚਾਹੀਦੀ ਹੈ।
ਹੂੰ ਹੂੰ।
ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਣੀ ਪਾਰਟੀ ਨੂੰ ਕਰਦੇ ਹੋ ਕਿ ਤੁਸੀਂ ਦੂਜੀ ਪਾਰਟੀ ਦਾ ਪੰਗਾ ਲੈਣਾ? ਹੁਣ ਮੈਂ ਤਾਂ ਕਦੇ ਆਮ ਆਦਮੀ ਪਾਰਟੀ ਬਾਰੇ ਲਿਖਿਆ ਕਿ ਤੁਹਾਡੀ ਸਿਆਸਤ ਠੀਕ ਹੈ, ਗਲਤ ਹੈ।